ਚੱਲ ਬਈ, ਇਹ ਬੌਲਦ ਚੰਨੀ ਰਾਮਪੁਰ, ਜੋਤ ਰਾਮਪੁਰ, ਬਿੰਦਰ ਚਬਰੇਵਾਲ, ਬਿੰਦੂ ਇੰਦਰਪੁਰਾ, ਇੰਦਰਪ੍ਰੀਤ ਸਿੰਘ ਮਾਲ, ਉਹਨਾਂ ਦੀ ਜੋੜੀ ਹੈ ਜੀ। ਬਹੁਤ ਵਧੀਆ ਮੋੜਾ ਲਾ ਕੇ ਆ ਰਹੇ ਹੋ। ਹੋ ਜਾਓ ਬਾਈ ਜੀ, ਹੋ ਜਾਓ, ਪਾਸੇ ਹੋ ਜਾਓ, ਹੋ ਜਾਓ ਜੀ, ਹੋ ਜਾਓ, ਸਾਈਡ ਹੋ ਜਾਓ। ਪ੍ਰਧਾਨ ਜੀ, ਮਾੜਾ ਜਿਹਾ ਪਿੱਛੇ ਹੋ ਜਾਓ ਤੁਸੀਂ। ਨੋਨੀ ਜੀ, ਮਾੜਾ ਜਿਹਾ ਪਿੱਛੇ ਹੋ ਜਾਓ, ਇਤਰਾਜ਼ ਕਰਦੇ ਬੌਲਦਾਂ ਵਾਲੇ ਵੀਰ। ਹੋ ਜਾਓ, ਹੋ ਜਾਓ ਪਿੱਛੇ ਬਾਬਾ ਜੀ, ਕਰਿਓ ਮਾੜਾ ਜਿਹਾ। ਅੱਪ। ਸਮਾਂ ਕਰ ਗਏ ਜੀ 36 ਸੈਕਿੰਡ 78 ਪੁਆਇੰਟ ਜੀ। ਆ ਜਿਹੜੀ ਜੋੜੀ ਭੱਜ ਕੇ ਆਏ ਹੈ ਜੀ, ਸਮਾਂ ਕਰ ਗਏ 36 ਸੈਕਿੰਡ 78 ਪੁਆਇੰਟ ਜੀ। ਚੱਲ ਬਈ, ਇਹ ਦੋਏ ਬੌਲਦ ਤੇਗ ਫਤਿਹ ਗਰੁੱਪ ਬੜਬਾ, ਗੁਰਦੀਪ ਸਿੰਘ ਸੋਨੀ, ਲਖਵੀਰ ਸਿੰਘ ਲੱਖੀ ਦੁਬਈ, ਸੁਪੁੱਤਰ ਨੇ ਸਰਦਾਰ ਸੋਹਣ ਸਿੰਘ ਜੀ ਪਿੰਡ ਬੜਬਾ, ਉਹਨਾਂ ਦੀ ਜੋੜੀ ਹੈ ਜੀ। ਗਿਆਨ ਸਿੰਘ ਮਾਸਟਰ ਚੈੜ ਮਜਾਰਾ, ਜਸਵੀਰ ਸਿੰਘ ਡਾਇਰੈਕਟਰ ਬੜਬਾ। ਬਹੁਤ ਵਧੀਆ ਜੋੜੀ ਮੋੜਾ ਲਾ ਕੇ ਆ ਰਹੀ ਹੈ ਜੀ। ਹੋ ਜਾਓ ਬਾਈ ਜੀ, ਹੋ ਜਾਓ, ਸਟੇਜ ਦੇ ਲਾਗੇ ਪਾਸੇ ਹੋ ਜਾਓ। ਪ੍ਰਧਾਨ ਜੀ, ਨੋਨੀ ਜੀ, ਮਾੜਾ ਜਿਹਾ ਕਰਿਓ ਪਿੱਛੇ ਨੂੰ, ਬੌਲਦ ਡਰਦੇ ਆ। ਹੋ ਜਾਓ, ਹੋ ਜਾਓ, ਪਿੱਛੇ ਹੋ ਜਾਓ ਜੀ। ਵਧੀਆ ਜੋੜੀ ਆ ਰਹੀ ਹੈ ਜੀ। ਅੱਪ। ਸਮਾਂ ਕਰ ਗਏ ਜੀ 36 ਸੈਕਿੰਡ 09 ਪੁਆਇੰਟ ਜੀ। ਬਹੁਤ ਸੋਹਣਾ ਸਮਾਂ ਲਾਇਆ ਬੌਲਦਾਂ ਨੇ। ਸਮਾਂ ਕਰ ਗਏ 36 ਸੈਕਿੰਡ 09 ਪੁਆਇੰਟ ਜੀ।